ਤੇ ਕੈਸ਼ ਰਸ ਦੇ ਪਾਹ ਰਾਹ ਪਏ ਮੇਰੇ ਕਿਸਾਨ ਵੀਰ ਮਜ਼ਦੂਰ ਵੀਰ ਤੇ ਸਾਡੀਆਂ ਪੈਣਾ 2020 ਦੇ ਵਿੱਚ ਦਿੱਲੀ ਦੇ ਵਿੱਚ ਰਾਸ਼ਟਰੀ ਮੋਰਚਾ ਲਾਇਆ ਸੀ 13 ਮਹੀਨੇ ਦਿੱਲੀ ਸਰਕਾਰ ਦੇ ਨਾਲ ਜਦਲ ਜਹਿਜ ਕੀਤੀ ਸੀ ਮੇਰੇ ਵਰਕਰਾਂ ਨੇ ਮੈਥੋਂ ਇੱਕ ਗੱਲ ਪੁੱਛੀ ਦੀ ਪ੍ਰਧਾਨ ਜੀ ਸਰਕਾਰ ਆਖਰੀ ਹਮਲਾ ਕਿਹੜਾ ਕਰੂਗੀ ਮਖਾ ਜਦੋਂ ਸਰਕਾਰ ਦਾ ਕੋਈ ਵਿਚਾਰਾ ਦੋਈ ਨਾ ਚੱਲੀ 25000 ਬੰਦਾ ਆਰਐਸ ਦਾ ਗੁੰਡਾ ਸੈਂਟਰ ਸਰਕਾਰ ਕੋਲੇ ਐ ਆਖਰੀ ਜਾ ਕੇ ਉਥੋਂ ਸਾਡੇ ਤੇ ਹਮਲਾ ਕਰਾਉ ਛੋਡੇ ਚੇਤੇ ਹੋਣਾ ਚਾਹੀਦਾ ਉਸ ਗੁੰਡਿਆਂ ਨੇ ਜਿਹੜੇ ਸਾਥੋਂ ਮੁਰੇ ਸਟੇ ਲੱਗੀ ਦੀ ਸੰਭੂ ਵਾਟਰ ਤੇ ਪਨੇਰ ਦੇ ਸਟੇਜ ਦੇ ਉੱਤੇ ਆ ਕੇ ਦਿਲ ਦੇ ਹੜੇ ਕਬਜਾ ਮਤਲਬ ਹਮਲਾ ਕੀਤਾ ਤੇ ਸਾਡੇ ਕਿਸਾਨਾਂ ਨੇ ਮੂੰਹ ਤੋੜ ਮਾ ਜਵਾਬ ਦਿੱਤਾ ਫਿਰ ਹਮਲਾ ਉਹਨਾਂ ਨੇ ਰਾਜਸਥਾਨ ਬਾਰਡਰ ਦੇ ਉੱਤੇ ਜਿਹੜੇ ਸਾਡੇ 2000 ਨੌਜਵਾਨ ਕਹਾ ਲੰਗੇ ਜੀ ਗਏ ਉਹਨਾਂ ਦੇ ਉੱਤੇ ਹਮਲਾ ਕੀਤਾ ਪਰ ਲੜਨ ਵਾਲੇ ਲੋਕ ਜਿਹੜੇ ਬੁੱਢੇ ਆਗੂ ਮਗਰ ਤੇ ਉਹਨਾਂ ਨੇ ਆ ਕੇ ਮਦਦ ਕੀਤੀ ਤੇ ਉਹਨਾਂ ਨੂੰ ਮੂੰਹ ਤੋੜ ਮਾ ਜਵਾਬ ਦਿੱਤਾ ਫੇਰ ਕਿੱਥੇ ਲੱਗਾ ਦੇ ਜੂਪੀ ਦੇ ਵਿੱਚ ਕੱਢੀਏ ਸਾਡੇ ਸੀਨੀਅਰ ਲੀਡਰ ਕਹਿੰਦੇ ਸਾਬ ਉੱਥੇ ਲੜਾਈ ਲੜਾ ਰਹੇ ਤੇ ਮੋਰਚਾ ਲਾਇਆ ਜੀ ਤੇ ਵੱਜ ਗਿਣਤੀ ਉੱਤੇ ਸਰਦਾਰਾ ਜੀ ਬੀਗੀ ਤੇ ਉੱਥੇ ਹਮਲਾ ਕੀਤਾ ਇੱਕ ਐਸਾ ਪ੍ਰਭਾਵਤ ਹੋਏ ਸਾਰੇ ਭਾਰਤ ਦੇ ਲੋਕ ਦੁਬਾਰੇ ਫੇਰ ਉਸ ਮੋਰਚੇ ਦੇ ਵਿੱਚ ਆ ਕੇ ਇਹ ਸੈਂਟਰ ਸਰਕਾਰ ਨੂੰ ਕਹੇਖਾ ਵੀ ਸਾਡੇ ਮੋਰਚੇ ਨੂੰ ਤੋੜ ਦੂ ਫੁੱਟਾ ਪਾ ਦੂ ਬਿਲਕੁਲ ਨਹੀਂ ਪਾ ਸਕਦੇ ਅੱਜ ਸਾਡਾ ਸਾਥੀ ਸਾਡੇ ਮੁਕਾਬਲੇ ਦਾ ਲੀਡਰ ਮਰਨ ਵਰਤੇ ਬੈਠਾ ਮੈਂ ਲਾਣ ਕਰਦਾ ਜਿਹੜਾ ਸਾਡਾ ਅੱਜਾ ਕੱਖ ਹੈ ਅਸੀਂ ਉਸ ਮੋਰਚੇ ਦੀ ਹਮਾਇਤ ਕਰਦੇ ਆ ਸਾਡੇ ਨੇਤਾ ਨੇ ਇੱਕ ਗੱਲ ਕਹੀ ਹੈ ਜੇ ਸੈਂਟਰ ਸਰਕਾਰ ਮੇਰੇ ਨਾਲ ਕੋਈ ਗੱਲ ਚਲਾ ਲੇ ਤਾਂ ਮੈਂ ਮੈਡੀਕਲ ਸ਼ੁਰੂ ਕਰ ਦੂੰਗਾ ਤੇ ਸੈਂਟਰ ਸਰਕਾਰ ਹਜੇ ਗੱਲਬਾਤ ਤੋਂ ਨੂੰ ਤਿਆਰ ਨਹੀਂ ਤੇ ਜੇ ਕਦੇ ਉਹ ਗੱਲ ਚਲਾਏਗੀ ਜਦੋਂ ਸਾਡੇ ਸਾਥੀ ਦੀ ਜਾਨ ਚਲੀ ਗਈ ਕਲੇਠਾ ਸੁਣਨੂ ਵੀ ਅਸੀਂ ਕੋਈ ਇੱਕ ਦੋ ਥਾਂ ਸਾਡਾ ਡਿਲਕ ਹੈ ਸਾਡਾ ਮਾਲਿਕ ਹੈ ਆਉਣ ਵਾਲੇ ਸਮੇਂ ਚ ਅਸੀਂ ਇਕੱਠੇ ਆਉਣ ਆਏ ਜਿਵੇਂ ਪਹਿਲਾਂ ਸਿੱਟ ਸਰਕਾਰ ਦੀ ਗੋਡੀ ਲਵਾਈ ਹੈ ਘਬਾਰੇ ਫੇਰ ਗੋਡੀ ਲਵਾਉਣੀ ਹੈ ਮੇਰਾ ਕਹਿਣ ਦਾ ਮਤਲਬ ਆ ਜਿਹੜਾ ਸਾਡਾ ਕੱਟ ਸਰਪਟ ਹੱਬ ਤੇ ਦਾ ਅਲਟੀਮੇਟ ਦੇ ਕੇ ਕੱਟ ਕੀਤਾ ਮੁੱਕ ਦੇ ਵਿੱਚ ਵੱਡੀ ਗੱਲੀ ਕਰ ਰਹੀਆਂ ਰੇវេល ਨੂੰ ਬੇਨਤੀ ਕਰਕੇ ਜਨਾ ਲੀਡਰ ਨੂੰ ਬੇਨਤੀ ਕਰਕੇ ਜਾਨਿਆ ਉਥੇ ਆਇਓ ਤੇ ਭਰਾਵਾ ਬੁਖਦਾ ਹੀ ਘਾਟਣਾ ਦੋ ਐਕਸੀਡੈਂਟ ਹੋਏ ਨੇ ਕਟਕ ਘਟੋ ਘਟ ਮੇਰਾ ਖਿਆਲ ਚ 4-5 ਸਾਡੇ ਵਰਕਰ ਆਪੂ ਕਹਿ ਦिए ਸ਼ਹੀਦ ਹੋਏ ਨੇ ਮੈਂ ਆਪਦੀ ਜਥੇਬੰਦੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹਾਂ ਫਤਹਿ ਬਣਾਉਣਾ ਬਾਈਰੂ ਦੀ ਕਥਾ ਸਾਹਿਬ ਬਾਈਰੂ ਦੀ ਭਤਨੀ